ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡਵਾਈਟ ਇਸ ਲਈ ਇਹਦਾ ਹੱਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਗੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੰਫੀਡੈਂਸ ਆ ਤਾਂ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾਂ ਫੋਰੈਂਸਿਕ ਲੈਬੋਰਟਰੀ ਦੀ ਜਾਂਚ ਤੋਂ ਇੱਕ ਤਰਫਾ ਹੀ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਭਾਜਪਾ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਛਾੜ ਦਿੱਤੀ ਆ ਇਹ ਤਾਂ ਕੋਈ ਤੁਕ ਨਹੀਂ ਆ ਇਹ ਕੋਈ ਦਲੀਲ ਨਹੀਂ ਗਈ ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਘਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟਿਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪ੍ਰੋਹਤ ਸਾਹਿਬ ਨੂੰ ਮਿਲ ਕੇ ਦਿੱਤੀ ਸੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਦੀ ਜਾਂਚ ਕਰਾਈ ਫੋਰੈਂਸਿਕ ਲੈਬ ਨੇ ਕਿਹਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਨ ਆ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਲੱਗ ਗਿਆ ਕਿ ਭਗਵੰਤਬਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਮੇਤ ਭਗਵੰਤਬਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕਦਮੇ ਦਰਜ ਆ ਜੋ ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਪਘੋੜਾ ਉਹ 100 ਵਾਰੀ ਪਘੋੜਾ ਹੋਵੇ ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤ ਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਹਦੇ ਨਾਲ ਹੀਠੀਕੇ ਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਹੀਠੀ ਹੋ ਰਹੀ ਆ ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਰਾ ਦਿੰਦੀ ਔਰ ਬਲਕਿ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਗਲਾ ਜਿਹੜਾ ਮਿਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਗਲਾ ਦੀ ਉਹ ਠੇਕੇਦਾਰ ਦੇ ਨਾਲ ਜਾਲੀ ਸੀ ਲੇਕਿਨ ਉਸੇ ਹੀ ਫੋਰੈਂਸਿਕ ਲੈਬ ਸ਼ਾਇਦ ਖਰੜ ਦੀ ਇੱਕ ਡਿਪਟੀ ਡਾਇਰੈਕਟਰ ਨੇ ਮੋਰੇ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਹੈ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਗਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਵਿਕਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਔਰ ਆਸ ਵੀ ਕਰਦਾ ਮਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਛਦੇ ਲੋਕ ਇਸ ਨੂੰ ਸਵੀਕਾਰ ਕਰ ਰਿਹਾ ਅੱਧੇ ਪਛਦੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ اے ਆਈ ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਆ ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ ਤੇ ਉਹਦਾ ਤਾਂ ਫਿਰ ਜਿਹੜਾ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ ਵਿੱਚ ਜਿੱਦਾਂ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ ਵਿੱਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਮੈਂ 6 7 8 ਵੀਡੀਓਜ਼ ਹੋਰ ਰਿਲੀਜ਼ ਕਰੂੰ ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਕਿਸੇ ਜੇ ਕੋਈ ਕ੍ਰਾਈਮਨਲ ਆਦਮੀ ਵੀ ਹੈ ਜਿਹਦੀ ਛਵੀ ਖਰਾਬ ਵੀ ਆ ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ ਇਸ ਦੀ ਤਾਂ ਇੱਕੋ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬੋਰਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ ਔਰ ਅੱਗੇ ਦੇਖੋ ਹੱਸੋ ਇਹ ਨਹੀਂ ਗੱਲ ਕੀ ਹੋ ਰਹੀ ਆ ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪਈ ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬਾਰਟਰੀ ਤੋਂ ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਜਾਲੀ ਹੈ ਉਹਨਾਂ ਨੇ ਵੀ ਇੱਕ ਤਰਫਾ ਐਕਸ ਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ ਫੇਸਬੁੱਕ YouTube Instagram Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ ਚਲੋ ਉਸ ਨੂੰ ਹਟਾਇਆ ਜਾਵੇਗਾ لیکن ਜਿਹੜੀ ਇਹ 5-4 ਦਿਨਾਂ 5-7 ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ ਜਿਹੜੀ ਆਲਰੇਡੀ ਦੁਨੀਆਂ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਵਾ ਉਹਨੂੰ ਕੌਣ ਰੋਕੇਗਾ ਮੇਰੇ ਵੀਰੋ ਸੋ ਇਸ ਲਈ ਮੈਂ ਇਸ ਗੱਲ ਦੀ ਵਜਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ ਆਪੋਜੀਸ਼ਨ ਦਾ ਐਮ.ਐਲ.ਏ ਕਿ ਆਪਣੀ ਛਵੀ ਨੂੰ ਬਚਾਉਣ ਲਈ ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਰੁਤਬੇ ਦੀ ਮਾਣ ਤੇ ਮਰਯਾਦਾਂ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬਾਰਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਹੋਕ ਹੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀਜੇਪੀ ਦਾ ਕੰਮ ਸੀ ਦੇਖੋ ਬੀਜੇਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ਾਇਦ ਫ੍ਰੈਂਕਫਰਟ 에ਅਰਪੋਰਟ ਦੀ ਲੁਫਤਾਨ ਲੁਫਤਾਨਜ਼ਾ 에ਅਰਲਾਈਨ ਦੀ दारू ਪੀਤੇ ਦੀ ਵੀਡੀਓ ਹੋਮ ਮਿਨਿਸਟਰ ਦੇ ਕੋਲ ਆ ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ ਕਿਉਂਕਿ ਉਹਨੂੰ ਡੀਪ ਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ ਨਾਰਮਲ ਕੋਰਸ ਵਿੱਚ ਕੋਈ ਜਹਾਜ਼ ਕੋਈ 에ਅਰਲਾਈਨ ਅਮੀ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਦੂਜੇ ਪੈਸੇਂਜਰਸ ਨੂੰ ਉਹ ਤੋਂ ਮੁਸ਼ਕਲ ਆਉਂਦਾ ਹੋਵੇ ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ ਤਾਂ ਏਅਰਲਾਈਨਸ ਕਹਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਕੋਲ ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ ਕੁਲਹਾਤਾ ਨਹੀਂ ਲੈ ਰਹੇ ਕਿ ਉਹਨਾਂ ਨੇ ਐਨਐਸਏ ਤਾਂ ਨਹੀਂ ਲਗਵਾਤੀ ਉਸੇ ਵੀਡੀਓ ਦੇ ਵੀਡੀਓ ਜਾਂ ਇਸ ਤਰ੍ਹਾਂ ਦੀ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਦੇ ਜੇਲ੍ਹ ਵਿੱਚ ਭੇਜਿਆ ਸੁੱਟਿਆ ਜਾਵੇ ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ ਬੁਲਡوزر ਤੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ ਇੱਕ ਪੀਸਫੁੱਲ ਮੋਰਚੇ ਨੂੰ ਕਿਤੇ ਭਾਜੀਪੀ ਨੇ ਇਸ ਤਰ੍ਹਾਂ ਦੀ ਵੀਡੀਓਸ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਇਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਦੀਨ ਆ ਰਿਹਾ ਕਿ ਇਹ ਤਾਂ ਨਹੀਂ ਹੋ ਰਿਹਾ ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ ਲਾਜ਼ਮੀ ਆ ਤੁਰੇ ਜਾਂਦੇ ਇਹ ਕਹਿ ਦੇਣਾ ਕਿ ਬੀਜੇਪੀ ਨੇ ਕਰਾਤਾ ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹਲੋਂਦਾ ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਤਾਂ ਫਿਰ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਇਹ ਤਾਂ ਕੰਮ ਗਲਤ ਆ ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਆ ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗਰੋਕ ਤੇ ਸ਼ੇਅਰ ਕੀਤਾ ਤੁਸੀਂ ਇਹਦੀ スクリーン ショट्स ਲੈ ਕੇ ਗ੍ਰੌਕ ਤੇ ਪਾ ਕੇ ਦੇਖ ਲੋ ਚੈਟ ਜੀ ਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ ਉਹਦੇ ਤੇ ਤੁਸੀਂ ਪਾ ਕੇ ਦੇਖ ਲੋ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਇਹ ਫੇਕ ਤਾਂ ਨਹੀਂ ਹੈ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ ਇਸ ਲਈ ਮੇਰੇ ਵੀਰੋ ਇਹ ਇਹ ਵਕਾਰ ਪੰਜਾਬ ਦਾ ਹੈ ਇਹ ਕੱਲੇ ਭਗਵੰਤਮਾਨ ਦੇ ਵਕਾਰ ਦੀ ਗੱਲ ਨਹੀਂ ਇਹ ਤਾਂ ਹੋ ਸਕਦਾ ਇਸ ਤਰ੍ਹਾਂ ਦੀਆਂ ਇਹਦੀਆਂ ਹੋਰ ਵੀ ਵੀਡੀਓਜ਼ ਤੇ ਹੋਰ ਵੀ ਗੱਲਾਂ ਗਾਹ ਆਉਣਗੀਆਂ ਪਰ ਇਹ ਸਾਡੇ ਵਕਾਰ ਦਾ ਸਵਾਲ ਆ ਨਾਲ ਹੀ ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤਾਂ ਉਹਨੂੰ ਸਸਪੈਂਡ ਕਰਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਗੈਜਟਿਡ ਆਫਸਰ ਜਾਂ ਕੋਈ ਵੀ ਆਫਸਰ 48 ਘੰਟੇ ਕਿਸੇ ਪੁਲਿਸ ਕਸਟਡੀ ਚ ਰਹਿ ਜੇ ਜਾਂ ਜੁਡੀਸ਼ੀਅਲ ਕਸਟਡੀ ਵਿੱਚ ਰਹਿ ਜੁਵੇ ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਆ ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਦਾ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ ਉਹਦੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ ਇਹ ਕੋ ਪੰਜਾਬ ਤੇ ਅਸਾਂ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ ਉਹਦੇ ਤੇ ਕੁਝ ਬੋਲੇ ਨਹੀਂਗੇ ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲਰ ਦੀ ਸਾਰੀ ਕਰਪਸ਼ਨ ਆ ਉਹ ਤਾਂ ਸਾਰੀ ਆਣ ਕੇ ਡਿੱਗਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਫੇਰਾ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ ਮਹਿਜ਼ ਆਪਣੇ ਮੂੰਹ ਨਾਲ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਆ ਤਾਂ ਗੱਲ ਨਹੀਂ ਨਾ ਬਣਦੀ ਕਿਉਂਕਿ ਤੁਹਾਡੇ ਨੱਕ ਦੇ ਥੱਲੇ ਡੀਆਈਜੀ ਰੋਪੜ ਬਿਲਕੁਲ ਚੰਡੀਗੜ੍ਹ ਦੇ ਨੇੜੇ ਮੁਹਾਲੀ ਵਿੱਚ ਉਹਦਾ ਦਫ਼ਤਰ ਸਿਗਾ ਤੇ ਚੰਡੀਗੜ੍ਹ ਚ ਉਹਦੀ ਰਹਿائش ਸੀਗੀ ਉਹਦੇ ਘਰੋਂ 7.5 ਕਰੋੜ ਰੁਪਏ ਕੈਸ਼ ਮਿਲ ਜੇ ਅਸੀਂ ਕਹੀਏ ਸਾਨੂੰ ਪਤਾ ਹੀ ਕੁਛ ਨਹੀਂ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਯਰ ਹੈ ਇਹਦਾ ਮਤਲਬ ਤੁਹਾਡੀ ਵਿਜੀਲੈਂਸ ਬਿਊਰੋ ਤੁਸੀਂ ਜਿਹੜੀ ਚੌਕਸੀ ਵਿਪਾਗ ਆ ਉਹ ਸਿਰਫ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ ਕਰਨ ਵਾਸਤੇ ਰੱਖਿਆ ਵਾ ਉਸ ਨੂੰ ਤੁਸੀਂ ਕੋਈ ਸਹੀ ਮਾਨਿਆਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਉੱਪਰਲੇ ਸਤਰ ਦੇ ਆਫਸਰਸ ਨੇ ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ ਸਾਢੇ 3 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿਸ ਇਜ਼ ਦਾ ਟਿਪ ਆਫ ਦੀ ਆਈਸ ਬਰਗ ਇਹ ਕਰਾਪਸ਼ਨ ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਆਫਸਰਸ ਨੇ ਪਾਵਰਫੁਲ ਆਫਸਰਸ ਨੇ ਚਾਹੇ ਆਈਐਸ ਨੇ ਤੇ ਚਾਹੇ ਆਈਪੀਐਸ ਨੇ ਤੇ ਚਾਹੇ ਪੀਸੀਐਸ ਨੇ ਤੇ ਚਾਹੇ ਸਬ ਡਿਵੀਜ਼ਨਲ ਪੋਸਟਡ ਡੀਐਸਪੀ ਨੇ ਤੇ ਚਾਹੇ ਇੰਪੋਰਟੈਂਟ ਥਾਣਿਆਂ ਵਿੱਚ ਪੋਸਟਡ ਐਸਐਚਓਜ਼ ਨੇ ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸੈਂਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਛੇੜਛਾੜ ਦਾ ਪੈਸਾ ਉਹ ਤੁਹਾਨੂੰ ਲੱਭਿਆ ਜਾ ਸਕਦਾ ਲੇਕਿਨ ਉਹਦੀ ਜਾਂਚ ਕੌਣ ਕਰੇਗਾ ਆਪਾਂ 5 ਦਿਨ ਤੋਂ ਬਾਅਦ ਸਿਰਫ ਇਹ ਕਹਿੰਦਾ ਸਸਪੈਂਡ ਕਰਤਾ ਜੀ ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ ਔਰ ਮੇਨਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹਣਾ ਇਹ ਮੇਰਾ ਫਰਜ਼ ਥੋੜਾ ਹੋਏਗਾ ਕਿ ਮੈਂ ਪੁੱਛਾਂ ਸਰ ਇਹਾਂ ਕੋ ਸੋਸ਼ਲ ਐਕਟਿਵਿਸਟ ਪੁੱਛਣ ਇਹਦਾ ਮੇਨਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਹਿਸ਼ਤਿਆਰ ਲੈਂਦੇ ਨੇ ਕਰੋੜਾ ਅਰਬਾ ਰੁਪਏ ਦੀ ਇਹ ਤੁਹਾਡੀ ਜ਼ਿੰਮੇਵਾਰੀ ਆ ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ ਚੀਫ ਮਿਨਿਸਟਰ ਨੂੰ ਕਿਉਂਕਿ ਹੋਮ ਮਿਨਿਸਟਰ ਵੀ ਆ ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤਪਾਨ ਦੀ ਬਤੌਰ ਚੀਫ ਮਿਨਿਸਟਰ ਹੋਮ ਮਿਨਿਸਟਰ ਡਾਇਰੈਕਟ ਫੇਲਿਅਰ ਆ ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵੰਤ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜਲੈਂਸ ਬਿਊਰ ਇਹਦੀ ਰਿਸਪੌਂਸਿਬਿਲਟੀ ਚੱਕੇਗਾ ਕਿਸੇ ਮੇਨਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਟਾਇota ਹਾਈਲਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ ਉਹਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਘੁਟਾਲਾ ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ ਕਿਸੇ ਮੇਨਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਇਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਕਿਸੇ ਨੇ ਨਹੀਂ ਪੁੱਛਿਆ ਮੇਰੇ ਵੀਰੋ ਇਹਦੇ ਨਾਲ ਕੀ ਹੁੰਦਾ ਸਾਡਾ ਤਾਂ ਕੁਝ ਨਹੀਂ ਜਾ ਰਿਹਾ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ ਲੋ ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ ਹੈ ਲੇਕਿਨ ਜਦ ਹੀ ਅਸ਼ਲੀਲ ਵੀਡੀਓ ਆ ਜਿਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਿਕਾਰ ਡਿੱਗ ਰਿਹਾ ਵਾ ਜਦ ਜਦ ਉਹ ਘੁੰਮੇਗੀ ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ ਇੱਕ ਹਿੱਸਾ ਪੰਜਾਬ ਵਿਸ਼ਵ ਚ ਬੈਠੇ ਲੋਕਾਂ ਦਾ ਉਹਨਾਂ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਗਈ ਕਿਤੇ ਭਗਵੰਤ ਮਾਨ ਨੇ ਵਕਈ ਇਹ ਕਰਤੂਤਾ ਨਹੀਂ ਕੀਤੀ ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਸ ਅਨੋਨਿਮਸ ਆ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨ ਚ ਜਿਹਦੇ 'ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ ਸਾਡੇ ਲੋਕਾਂ ਦੀ ਤੇ ਸਾਡੇ 3 ਕਰੋੜ ਪੰਜਾਬੀਆਂ ਦੀ ਛਵੀ ਲਈ ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ ਪੰਜਾਬ ਦਾ ਚੀਫ ਮਿਨਿਸਟਰ ਹੈ ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ ਉਮੀਦ ਕਰਦਾ ਕਿ ਜਿਹੜੀ ਮੋਹੱਲੀ ਦੀ ਅਦਾਲਤ ਆ ਉਹ ਵੀ ਇਸ ਗੱਲ ਤੇ ਗੌਰ ਕਰੇਗੀ ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨਟ ਬਣ ਗਏ ਆਪ ਹੀ ਮੁਦੇਈ ਬਣ ਗਏ ਤਾਂ ਉਹ ਗੱਲ ਹੋ ਗਈ ਕਿ ਆਪੇ ਜੱਜ ਆਪੇ ਗਵਾਹ ਆਪੇ ਪੁਲਿਸ ਆਪੇ ਪ੍ਰੋਸੀਕਿਊਸ਼ਨ ਆਪੇ ਜੇਲਰ ਆਪੇ ਸੁਪਰਡੈਂਟ ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ بنائے ਹੋਏ ਸਭ ਵਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਹਲਾ ਦੇਣੀਆਂ ਚਾਹੀਦੀਆਂ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਮੈਂ ਆਸ ਕਰਦਾ ਕਿ ਜਿਹੜੇ ਨਿਰਪੱਖ ਲੋਕ ਨੇ ਜਿਹੜੇ ਬਿਲਕੁਲ ਜੈਨੂਅਰਲੀ ਪੰਜਾਬ ਲਈ ਇੰਟਰਸਟਿਡ ਨੇ ਉਹ ਇਸ ਗੱਲ ਨੂੰ ਜਿਆਦਾ ਤੋਂ ਜਿਆ ਇਸ ਵੀਡੀਓ ਦੀ ਵੈਰੀਫਿਕੇਸ਼ਨ ਦੀ ਮੰਗ ਕਰਨਗੇ ਭਗਵੰਤ ਸਿੰਘ ਮਾਨ ਚੀਫ ਮਨਿਸਟਰ ਪੰਜਾਬ ਦੇ ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਇਹ ਕਹਿਣਾ ਚਾਹਣਾ ਕਿ ਇਹ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਲਗੀ ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਚੱਲੇ ਜਾਂਦੀ ਕੋ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਭਾ ਰਹਿ ਜਾਂਦਾ ਉਹਦੇ ਨਾਲ ਚੱਲ ਜਾਣੀ ਸੀ ਗੱਲ ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀਚ ਜਿੰਨਾ ਵੀ ਇਲਜ਼ਾਮ ਲੱਗੇ ਚੀਚ ਜਿੰਨਾ ਵੀ ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ ਪੰਜਾਬੀਆਂ ਦੀ ਤੋਹੀਨ ਹੋ ਰਹੀ ਆ ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡਵਾਈਟ ਇਸ ਲਈ ਇਹਦਾ ਹੱਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਕੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤਾਂ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾ ਫਰੈਂਸਿਕ ਲੈਬਾਰਟਰੀ ਦੀ ਜਾਂਚ ਤੋਂ ਇੱਕ ਤਰਫਾਈ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਬੀਜੇਪੀ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਛਾੜ ਦਿੱਤੀ ਆ ਇਹ ਤਾਂ ਕੋਈ ਤੁਕ ਨਹੀਂ ਐ ਕੋਈ ਦਲੀਲ ਨਹੀਂ ਗਈ ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਘਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸਿਕਸ ਟਿਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪ੍ਰੋਹਤ ਸਾਹਿਬ ਨੂੰ ਮਿਲ ਕੇ ਦਿੱਤੀ ਸੀਗੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਹਦੀ ਜਾਂਚ ਕਰਾਈ ਫੋਰੈਂਸਿਕ ਲੈਬ ਨੇ ਕਿਹਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਇਨ ਆ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਲੱਗਿਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਮੇਤ ਭਗਵੰਤ ਮਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕਦਮੇ ਦਰਜ ਹੈ ਜੋ ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਪਘੋੜਾ ਉਹ 100 ਵਾਰੀ ਪਘੋੜਾ ਹੋਵੇ ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਦੇ ਨਾਲ ਠੇਕੀ ਕੇ ਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਠੇਕੀ ਹੋ ਰਹੀ ਆ ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬਾਰਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਰਾ ਲੈਂਦੀ ਔਰ ਬਲਕੇ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਘਲਾ ਜਿਹੜਾ ਮਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਘਲਾ ਦੀ ਉਹ ਠੇਕੇਦਾਰ ਦੇ ਨਾਲ ਜਾਲੀ ਸੀ ਲੇਕਿਨ ਉਸੇ ਫੋਰੈਂਸਿਕ ਲੈਬ ਸ਼ਾਇਦ ਖਰੜਦੀ ਇੱਕ ਡਿਪਟੀ ਡਾਇਰੈਕਟਰ ਨੇ ਮੋਰੀਆਂ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਹੈ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਘਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਵਿਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਔਰ ਆਸ ਵੀ ਕਰਦਾ ਮਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਛਦੇ ਲੋਕ ਇਸ ਨੂੰ ਸਵੀਕਾਰ ਕਰ ਰਹੇ ਆ ਅੱਧੇ ਪਛਦੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ اے ਆਏ ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਹਾ ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ ਤੇ ਉਹਦਾ ਤਾਂ ਫਿਰ ਜਿਹੜਾ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ ਵਿੱਚ ਜਿੱਦਾਂ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ ਵਿੱਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ 5-4 ਦਿਨ ਦੇ ਵਿੱਚ ਮੈਂ 6-7-8 ਵੀਡੀਓਜ਼ ਹੋਰ ਰਿਲੀਜ਼ ਕਰੂੰਗਾ ਫਿਰ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਕਿਸੇ ਜੇ ਕੋਈ ਕ੍ਰਾਈਮਨਲ ਆਦਮੀ ਵੀ ਹੈ ਜਿਹਦੀ ਛਵੀ ਖਰਾਬ ਵੀ ਆ ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ ਇਸ ਲਈ ਤਾਂ ਇੱਕੋ ਹੀ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬੋਰਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ। ਔਰ ਅੱਗੇ ਦੇਖੋ ਹੱਸੋ ਹੀ ਨਹੀਂ ਗੱਲ ਕੀ ਹੋ ਰਹੀ ਹੈ। ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪਈ। ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹੱਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬੋਰਟਰੀ ਤੋਂ? ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਇਹ ਜਾਲੀ ਹੈ। ਉਹਨਾਂ ਨੇ ਵੀ ਇੱਕ ਤਰਫਾ ਇੱਕ ਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ ਫੇਸਬੁੱਕ, YouTube Instagram Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ ਚਲੋ ਉਸ ਨੂੰ ਹਟਾਇਆ ਜਾਵੇਗਾ ਲੇਕਿਨ ਜਿਹੜੀ ਪੰਜ ਚਾਰ ਦਿਨਾਂ ਚ ਪੰਜ ਸੱਤ ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ ਜਿਹੜੀ ਆਲਰੇਡੀ ਦੁਨੀਆਂ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਵਾ ਉਹਨੂੰ ਕੌਣ ਰੋਕੇਗਾ ਮੇਰੇ ਵੀਰੋ ਸੋ ਇਸ ਲਈ ਮੈਂ ਇਸ ਗੱਲ ਦੀ ਵਜਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ ਆਪੋਜੀਸ਼ਨ ਦਾ ਐਮਐਲਏ ਕਿ ਆਪਣੀ ਛਵੀ ਨੂੰ ਬਚਾਉਣ ਲਈ ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਰੁਤਬੇ ਦੀ ਮਾਣ ਤੇ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿ ਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬਾਰਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਹੋਕ ਹੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀਜੇਪੀ ਦਾ ਕੰਮ ਸੀ ਦੇਖੋ ਬੀਜੇਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ਾਇਦ ਫ੍ਰੈਂਕਫਰਟ 에ਅਰਪੋਰਟ ਦੀ ਲੁਫਤਾਨ ਲੁਫਤਾਨਜ਼ਾ 에ਅਰਲਾਈਨ ਦੀ दारू ਪੀਤੇ ਦੀ ਵੀਡੀਓ ਹੋਮ ਮਿਨਿਸਟਰ ਦੇ ਕੋਲ ਆ ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ ਨਾਰਮਲ ਕੋਰਸ ਵਿੱਚ ਕੋਈ ਜਹਾਜ਼ ਕੋਈ 에ਅਰਲਾਈਨ ਅਮੀ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਦੂਜੇ ਪੈਸੇਂਜਰਸ ਨੂੰ ਉਹ ਤੋਂ ਮੁਸ਼ਕਲ ਆਉਂਦਾ ਹੋਵੇ ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ ਤਾਂ ਏਅਰਲਾਈਨਸ ਕਹਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਕੋਲ ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ ਕੁ ਲਹਾਤਾ ਨਹੀਂ ਲੈ ਰਹੇ ਕਿ ਉਹਨਾਂ ਨੇ ਐਨਐਸਏ ਤਾਂ ਨਹੀਂ ਲਗਵਾਤੀ ਉਸੇ ਵੀਡੀਓ ਦੇ ਵੀਡੀਓ ਜਾਂ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਹਾ ਕਿ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਦੇ ਜੇਲ੍ਹ ਵਿੱਚ ਭੇਜਾ ਸੁੱਟਿਆ ਜਾਵੇ ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ ਬੁਲਡੋਜ਼ਰ ਤੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ ਇੱਕ ਪੀਸਫੁੱਲ ਮੋਰਚੇ ਨੂੰ ਕਿਤੇ ਭਾਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਇਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਦੀਨ ਆ ਰਿਹਾ ਕਿ ਇਹ ਤਾਂ ਨਹੀਂ ਹੋ ਰਿਹਾ ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ ਲਾਜ਼ਮੀ ਆ ਤੁਰੇ ਜਾਂਦੇ ਇਹ ਕਹਿ ਦੇਣਾ ਕਿ ਬੀਜੇਪੀ ਨੇ ਕਰਾਤਾ ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹਲੋਂਦਾ ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਤਾਂ ਫਿਰ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਇਹ ਤਾਂ ਕੰਮ ਗਲਤ ਆ ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਆ ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗਰੋਕ ਤੇ ਸ਼ੇਅਰ ਕੀਤਾ ਤੁਸੀਂ ਇਹਦੀ スクリーン ショट्स ਲੈ ਕੇ ਗ੍ਰੌਕ ਤੇ ਪਾ ਕੇ ਦੇਖ ਲੋ ਚੈਟ ਜੀ ਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ ਉਹਦੇ ਤੇ ਤੁਸੀਂ ਪਾ ਕੇ ਦੇਖ ਲੋ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਇਹ ਫੇਕ ਤਾਂ ਨਹੀਂ ਹੈ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ ਇਸ ਲਈ ਮੇਰੇ ਵੀਰੋ ਇਹ ਇਹ ਵਕਾਰ ਪੰਜਾਬ ਦਾ ਹੈ ਇਹ ਕੱਲੇ ਭਗਵੰਤਮਾਨ ਦੇ ਵਕਾਰ ਦੀ ਗੱਲ ਨਹੀਂ ਇਹ ਤਾਂ ਹੋ ਸਕਦਾ ਇਸ ਤਰ੍ਹਾਂ ਦੀਆਂ ਇਹਦੀਆਂ ਹੋਰ ਵੀ ਵੀਡੀਓਜ਼ ਤੇ ਹੋਰ ਵੀ ਗੱਲਾਂ ਘਾਹ ਹੋਣਗੀਆਂ ਪਰ ਇਹ ਸਾਡੇ ਵਕਾਰ ਦਾ ਸਵਾਲ ਆ ਨਾਲ ਹੀ ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤੁਹਾਨੂੰ ਸਸਪੈਂਡ ਕਰਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਗੈਜ਼ਟਡ ਆਫਸਰ ਜਾਂ ਕੋਈ ਵੀ ਆਫਸਰ 48 ਘੰਟੇ ਕਿਸੇ ਪੁਲਿਸ ਕਸਟਡੀ ਚ ਰਹਿ ਜੇ ਜਾਂ ਜੁਡੀਸ਼ੀਅਲ ਕਸਟਡੀ ਵਿੱਚ ਰਹਿ ਜੂਏ ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਆ ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਦਾ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ ਉਹਦੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ ਇਹ ਕੋ ਪੰਜਾਬ ਤੇ ਅਸਾਂਤਾ ਨਹੀਂ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ ਉਹਦੇ ਤੇ ਕੁਝ ਬੋਲੇ ਨਹੀਂਗੇ ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲਰ ਦੀ ਸਾਰੀ ਕਰਪਸ਼ਨ ਆ ਉਹ ਤਾਂ ਸਾਰੀ ਆਣ ਕੇ ਡਿਗਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਫੇਰਾ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ ਮਹਿਜ਼ ਆਪਣੇ ਮੂੰਹ ਨਾਲ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਆ ਤਾਂ ਗੱਲ ਨਹੀਂ ਨਾ ਬਣਦੀ ਕਿਉਂਕਿ ਤੁਹਾਡੇ ਨੱਕ ਦੇ ਥੱਲੇ ਡੀਆਈਜੀ ਰੋਪੜ ਬਿਲਕੁਲ ਚੰਡੀਗੜ੍ਹ ਦੇ ਨੇੜੇ ਮੁਖਲੀ ਵਿੱਚ ਉਹਦਾ ਦਫ਼ਤਰ ਸਿਗਾ ਤੇ ਚੰਡੀਗੜ੍ਹ ਚ ਉਹਦੀ ਰਹਿائش ਸੀਗੀ ਉਹਦੇ ਘਰੋਂ 7.5 ਕਰੋੜ ਰੁਪਏ ਕੈਸ਼ ਮਿਲ ਜ ਪਰ ਅਸੀ ਕਿ ਇਹ ਸਾਨੂੰ ਪਤਾ ਹੀ ਕੁਛ ਨਹੀਂ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਿਅਰ ਹੈ ਇਹਦਾ ਮਤਲਬ ਤੁਹਾਡੀ ਵਿਜੀਲੈਂਸ ਬਿਊਰੋ ਤੁਸੀਂ ਜਿਹੜੀ ਚੌਕਸੀ ਵਿਪਾਗਿਆ ਉਹ ਸਿਰਫ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ ਕਰਨ ਵਾਸਤੇ ਰੱਖਿਆ ਵਾ ਉਸ ਨੂੰ ਤੁਸੀਂ ਕੋਈ ਸਹੀ ਮੈਨਾਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਉੱਪਰਲੇ ਸਤਰ ਦੇ ਆਫਸਰਸ ਨੇ ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ ਸਾਢੇ 3 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿਸ ਇਜ਼ ਦਾ ਟਿਪ ਆਫ ਦੀ ਆਈਸਬਰਗ ਇਹ ਕਰਪਸ਼ਨ ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਆਫਸਰਸ ਨੇ ਪਾਵਰਫੁਲ ਆਫਸਰਸ ਨੇ ਚਾਹੇ ਉਹ ਆਈਐਸ ਨੇ ਤੇ ਚਾਹੇ ਉਹ ਆਈਪੀਐਸ ਨੇ ਤੇ ਚਾਹੇ ਉਹ ਪੀਸੀਐਸ ਨੇ ਤੇ ਚਾਹੇ ਉਹ ਸਬਡਿਵੀਜ਼ਨਲ ਪੋਸਟਡ ਡੀਐਸਪੀ ਨੇ ਤੇ ਚਾਹੇ ਉਹ ਇੰਪੋਰਟੈਂਟ ਥਾਣਿਆਂ ਵਿੱਚ ਪੋਸਟਡ ਐਸਐਚਓਜ਼ ਨੇ ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸੈਂਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਛਿਸ਼ਟਾਚਾਰ ਦਾ ਪੈਸਾ ਉਹ ਤੁਹਾਨੂੰ ਲੱਭਿਆ ਜਾ ਸਕਦਾ ਲੇਕਿਨ ਉਹਦੀ ਜਾਂਚ ਕੌਣ ਕਰੇਗਾ ਆਪਾਂ 5 ਦਿਨ ਤੋਂ ਬਾਅਦ ਸਿਰਫ ਇਹ ਕਹਿੰਦਾ ਸਸਪੈਂਡ ਕਰਤਾ ਜੀ ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ ਔਰ ਮੇਨਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹਣਾ ਇਹ ਮੇਰਾ ਫਰਜ਼ ਥੋੜਾ ਹੋਏਗਾ ਕਿ ਮ ਯਾ ਕੋ ਸੋਸ਼ਲ ਐਕਟੀਵਿਸਟ ਪੁੱਛਣ ਇਹਦਾ ਮੇਨਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਹਿਸ਼ਤਿਆਰ ਲੈਂਦੇ ਨੇ ਕਰੋੜਾਂ ਅਰਬਾਂ ਰੁਪਏ ਦੀ ਇਹ ਤੁਹਾਡੀ ਜ਼ਿੰਮੇਵਾਰੀ ਆ ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ ਚੀਫ ਮਿਨਿਸਟਰ ਨੂੰ ਕਿਉਂਕਿ ਹੋਮ ਮਿਨਿਸਟਰ ਵੀ ਆ ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤਪਾਨ ਦੀ ਤੌਰ ਚੀਫ ਮਿਨਿਸਟਰ ਹੋਮ ਮਿਨਿਸਟਰ ਡਾਇਰੈਕਟ ਫੇਲਿਅਰ ਆ ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵੰਤ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜਨਸ ਬਿਊਰੋ ਤੇ ਤੁਹਾਡੀ ਇਹਦੀ ਰਿਸਪੌਂਸਿਬਿਲਟੀ ਚੱਕੇਗਾ ਕਿਸੇ ਮੇਨਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਟੋਇota ਹਾਈਲੈਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ ਉਹਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਘੁਟਾਲਾ ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ ਕਿਸੇ ਮੇਨਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਇਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਕਿਸੇ ਨੇ ਨਹੀਂ ਪੁੱਛਿਆ ਮੇਰੇ ਵੀਰੋ ਇਹਦੇ ਨਾਲ ਕੀ ਹੁੰਦਾ ਸਾਡਾ ਤਾਂ ਕੁਝ ਨਹੀਂ ਜਾ ਰਿਹਾ ਅਸੀਂ ਤਾਂ ਆਪਣਾ ਕੰਮ ਕਰ ਰਹੇ ਹ ਇਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ ਲੇਕਿਨ ਜਿਹੜੀ ਅਸ਼ਲੀਲ ਵੀਡੀਓ ਆ ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਕਾਰ ਡਿੱਗ ਰਿਹਾ ਵਾ ਜਦ ਜਦ ਉਹ ਘੁੰਮੇਗੀ ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ ਇੱਕ ਹਿੱਸਾ ਪੰਜਾਬ ਵਿਸ਼ਵ ਵਿੱਚ ਬੈਠੇ ਲੋਕਾਂ ਦਾ ਉਹਨਾਂ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਕੀ